ਜੀ ਉਸਤਾਦ ਜੀ ਪਹੁੰਚ ਚੁੱਕੇ ਨੇ ਸਾਡੇ ਕੋਲ ਤੇ ਉਸਤਾਦ ਜੀ ਸੁਣਾਉਣਗੇ ਗਾਣਾ, ਵਧੀਆ ਜਿਹਾ ਗਾਣਾ ਸੁਣਾਂਗੇ। ਮੱਛਰ ਬੜਾ ਹੋਇਆ ਸੀ, ਆਪਾਂ ਬਾਲ ਲਈ ਅੱਗ ਪਿੱਛੇ ਤੇ ਆਪਾਂ ਉਸਤਾਦ ਜੀ ਨਾਲ ਸੁਣਿਆ ਗਾਣੇ। ਮਿਸਟਰ ਅਸ਼ੋਕ ਕੁਮਾਰ ਜੀ, ਸੁਣਾਓ ਅਸ਼ੋਕ ਕੁਮਾਰ ਜੀ, ਕੁਝ ਪੇਸ਼ਕਸ਼ ਕਰੋ ਗਾਣੇ ਨੂੰ ਵਧੀਆ ਜਿਹਾ। ਚੁੱਕੇ ਨੇ ਉਸਤਾਦ ਜੀ ਤੇ ਹਿੰਦੀ ਗਾਣਾ ਸੁਣਾਉਣਗੇ ਵਧੀਆ ਜਿਹਾ।
ਹਿੰਦੀ।
ਪੰਜਾਬੀ ਸੁਣਾ ਦੇ, ਚੱਲ ਪੰਜਾਬੀ ਸੁਣਾ। ਇਹ ਕਹਿੰਦਾ ਪੰਜਾਬੀ, ਪੰਜਾਬੀ ਸੁਣਾ ਦੇ।
ਹਮ, ਵਿਗੜ ਗਈ ਐ ਥੋੜੇ ਦਿਨਾਂ ਤੋਂ।
ਆਵਾਜ਼। ਥੋੜੀ ਆਵਾਜ਼ ਤਾਂ।
ਕੀ ਬਾਤ!
ਆਵਾਜ਼ ਥੋੜੀ ਉੱਪਰ।
ਵਿਗੜ ਗਈ ਐ
ਥੋੜੇ ਦਿਨਾਂ ਤੋਂ।
ਆਵਾਜ਼ ਚੁੱਕਣੀ ਪੈਣੀ।
ਦੂਰੀ ਪਈ ਐ ਥੋੜੇ ਦਿਨਾਂ ਤੋਂ, ਵਿਗੜ ਗਈ ਐ
ਥੋੜੇ ਦਿਨਾਂ ਤੋਂ।
ਵਿਗੜ ਗਈ ਐ ਥੋੜੇ ਦਿਨਾਂ ਤੋਂ।
ਥੋੜੀ ਆਵਾਜ਼ ਚੁੱਕ ਤਾਂ ਨੂੰ ਹੋਣਾ।
ਦਿਲ ਮਰ ਜਾਣਾ ਹੁਣ ਤੱਕ ਡਰਦਾ।
ਓਏ ਹੋਏ।
ਬਾਤ ਹੈ!
ਦਿਲ ਮਰ ਜਾਣਾ ਹਾਲ ਤੱਕ ਡਰਦਾ, ਚੋਟ ਤੇ ਸਹੀ ਐ
ਥੋੜੇ ਦਿਨਾਂ ਤੋਂ।
ਵਿਗੜ ਗਈ ਐ ਥੋੜੇ ਦਿਨਾਂ ਤੋਂ।
ਦਰਨ ਦਨ ਦਨ ਦਰਨ ਦਨ।
ਵਿਗੜ ਗਈ ਐ ਥੋੜੇ ਦਿਨਾਂ ਤੋਂ।
ਚੱਲ ਤੂੰ ਸੁਣਾ ਪਹਿਲਾਂ, ਸੁਣਾ ਸੁਣਾ।
ਜੇ ਤੂੰ ਰੱਬ ਨੂੰ ਮਨਾਉਣਾ, ਪਹਿਲੇ ਯਾਰ ਨੂੰ ਮਨਾ। ਜੇ ਤੂੰ ਰੱਬ ਨੂੰ ਮਨਾਉਣਾ, ਪਹਿਲੇ ਯਾਰ ਨੂੰ ਮਨਾ। ਰੱਬ ਮੰਨ ਜਾਂਦਾ, ਯਾਰ ਨੂੰ ਮਨਾਉਣਾ ਔਖਾ ਏ। ਜੇ ਤੂੰ ਰੱਬ ਨੂੰ ਮਨਾਉਣਾ, ਪਹਿਲੇ ਯਾਰ ਨੂੰ ਮਨਾ। ਜੇ ਤੂੰ ਰੱਬ ਨੂੰ ਮਨਾਉਣਾ, ਪਹਿਲੇ ਯਾਰ ਨੂੰ ਮਨਾ। ਰੱਬ ਮੰਨ ਜਾਂਦਾ, ਯਾਰ ਨੂੰ ਮਨਾਉਣਾ ਔਖਾ ਏ। ਜੇ ਤੂੰ ਰੱਬ ਨੂੰ ਮਨਾਉਣਾ।
ਜੇ ਤੂੰ ਰੱਬ ਨੂੰ ਮਨਾਣਾ, ਜੇ ਤੂੰ ਰੱਬ
ਨੂੰ ਮਨਾਉਣਾ, ਪਹਿਲੇ ਯਾਰ ਨੂੰ ਮਨਾ। ਰੱਬ ਮੰਨ ਜਾਂਦਾ, ਯਾਰ ਨੂੰ ਮਨਾਉਣਾ ਔਖਾ ਏ। ਜੇ ਤੂੰ ਰੱਬ ਨੂੰ ਮਨਾਉਣਾ।
ਇਕੱਠੇ ਹੋ ਗਏ ਲਾਲਾ ਤੇ ਅੰਕਲ ਤੇ ਆਪਾਂ ਸੁਣ ਲਿਆ ਗਾਣੇ ਵਧੀਆ ਵਧੀਆ ਬਾਈ ਕੋਲ ਹੋਰ।
ਯਾਰ ਨੂੰ ਮਨਾਵਾਂ।
ਰੱਬ ਵੱਲ ਜਾਵਾਂ ਜਾਂ ਮੈਂ ਯਾਰ ਨੂੰ ਮਨਾਵਾਂ ਮੈਂ? ਰੱਬ ਵੱਲ ਜਾਵਾਂ ਜਾਂ ਮੈਂ ਯਾਰ ਨੂੰ ਮਨਾਵਾਂ? ਰੱਬ ਵੱਲ ਜਾਵਾਂ ਜਾਂ ਮੈਂ ਯਾਰ ਨੂੰ ਮਨਾਵਾਂ? ਦੋਵੇਂ ਪਾਸੇ ਆਣਾ ਜਾਣਾ, ਦੋਵੇਂ ਪਾਸੇ ਆਣਾ ਜਾਣਾ, ਦਿਲ ਹੈਰਾਨ ਹੈ। ਕਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਹੈ। ਗਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਹੈ। ਗਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਹੈ। ਗਾਬੇ ਵਾਲੀ ਗਲੀ ਵਿੱਚ ਯਾਰ ਦਾ ਮਕਾਨ ਹੈ।
ਸੈਡ Song ਬਹੁਤ ਵਧੀਆ ਲੱਗਦੇ ਨੇ ਇਹਦੇ, ਦੋ ਤਿੰਨ ਪਹਿਲਾਂ ਵੀ ਲਾਏ ਨੇ ਆਪਾਂ ਤੇ ਬੜੇ ਪਿਆਰੇ ਲੱਗੇ ਨੇ, YouTube ਤੇ ਪਾਏ ਨੇ। ਚੱਲ ਸੁਣਾ, ਸੈਡ Song ਸੁਣਾ।
ਹੂੰ ਫੁੱਲਾਂ ਦੀ ਥਾਂ ਤੇ ਕੰਡੇ ਦਿੱਤੇ
ਓਹ, ਕੀ ਬਾਤ ਹੈ!
ਸਾਨੂੰ ਯਾਰਾਂ ਨੇ, ਸੁੱਕੇ ਜ਼ਖਮ ਵੀ ਛਿਲ ਦਿੱਤੇ ਦਿਲਦਾਰਾਂ ਨੇ।
ਓਹ
ਹੁਣ ਕਿਸੇ ਤੇ ਆਸ ਕੀ ਰੱਖਣੀ?
ਵਾਹ ਜੀ ਵਾਹ!
ਹੁਣ ਕਿਸੇ ਤੋਂ ਆਸ ਕੀ ਰੱਖਣੀ ਸੱਚੇ ਪਿਆਰਾਂ ਦੀ?
ਓਹ।
ਇਸ ਦੁਨੀਆ ਵਿੱਚ ਕਮੀ ਨਹੀਂ ਕੋਈ
ਦਰ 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 ਦਰ
ਵਾਹ ਜੀ ਵਾਹ!
ਝੂਠੇ ਯਾਰਾਂ ਦੀ।
ਵਾਹ ਜੀ ਵਾਹ, ਵਾਹ ਜੀ ਵਾਹ!
ਇਸ ਦੁਨੀਆ ਵਿੱਚ ਕਮੀ ਨਹੀਂ ਝੂਠੇ ਯਾਰਾਂ ਦੀ।
ਵਾਹ ਜੀ ਵਾਹ, ਵਾਹ ਜੀ ਵਾਹ!